ਇੰਟਰੋਡਿਊਸ ਕਰਨਾ ਗੁਰਿੰਦਰ ਢਿੱਲੋਂ ਐਡੀਜੀ ਲਾਡ ਆਰਡਰ ਹਾਂਜੀ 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 ਐਡੀਜੀ ਪ੍ਰੈਜ਼ੈਂਸ ਖੜੇ ਨੇ ਡੀਆਈਜੀ ਬਾਰਡਰ ਖੜੇ ਨੇ ਐਸਐਸਪੀ ਗੁਰਦਾਸਪੁਰ ਤੇ ਆਈਜੀ ਜੇਲਸ ਖੜੇ ਹਾਂ ਸਰ ਕੀ ਘਟ ਰਹਾ ਹੈ ਸਾਹਿਬ ਇੱਕ ਮਿੰਟ ਇੱਕ ਮਿੰਟ ਦੇਖੋ ਜੋ ਵੀ ਘਟਨਾ ਜੇਲ ਦੇ ਅੰਦਰ ਹੋਈ ਸੀ ਜਿਸ ਕਰਕੇ ਜੇਲ ਇਨਮੇਟਸ ਨੇ ਕੋਈ ਵਾਇਲੈਂਟ ਸਟ्रेस ਕ੍ਰੀਏਟ ਕੀਤੀ ਸੀ ਮੈਂ ਪਹਿਲੋਂ ਇਹ ਦੱਸਣਾ ਚਾਹੁੰਦਾ ਦੈਟ ਫਾਰ ਦਾ ਟਾਈਮ ਬੀਂਗ ਇਟ ਹੈਜ਼ ਬੀਨ ਹੈਂਡਲਡ ਐਮੀਕੇਬਲੀ ਠੀਕ ਹੈ ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ ਉਹਨਾਂ ਦੀ ਸੁਣਵਾਈ ਕੀਤੀ ਗਈ ਹੈ ਉਹਨਾਂ ਦੇ 10 15 ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਨੂੰ ਕਲਮਬੰਦ ਕੀਤਾ ਗਿਆ ਸੁਬਨਣ ਜੇਲ ਗੁਰਦਾਸਪੁਰ ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਦਾ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਨੇ ਨੇ ਸਾਨੂੰ ਅਸੀਂ ਉਹਦੇ ਲਈ ਖੁਸ਼ ਆ ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਨ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲਸ ਡਿਪਾਰਟਮੈਂਟ ਦੇ ਧਿਆਨ ਚ ਲੈ ਆਂਦਾ ਹੈ ਉਹਦਾ ਹੱਲ ਵੀ ਵਿਦਨ 3 ਡੇਸ ਕੀਤਾ ਜਾਏਗਾ ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਸ ਸਿਗੇ ਕਾਮਨ ਮੈਡੀਕਲ ਇਸ਼ੂਸ ਇਨਮਿਟਸ ਦੇ ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮਿਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ ਚ ਕਮੀ ਰਹਿ ਜਾਂਦੀ ਹੈ ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ ਇਹਨਾਂ ਦੇ ਸਾਹਮਣੇ ਗੱਲ ਹੋਈ ਹੈ ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ 3 ਦਿਨ ਸਾਰੇ ਜਿਹੜੇ ਇਨਵਾਈਟਸ ਨੇ ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲੈ ਜਾਣਾ ਪਏ ਕਿਸੇ ਦਾ ਐਮ ਆਰ ਆਈ ਕਰਾਉਣਾ ਪਏ ਕਿਸੇ ਦਾ ਸਕੈਨ ਕਰਾਉਣਾ ਪਏ ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ ਹੀ ਹੈਜ਼ ਅਗਰੀਡ ਟੂ ਥੈਮ ਦੈਟ ਹੀ ਵਿਲ ਇਨਸ਼ੋਰ ਕਿ ਉਹਨਾਂ ਦਾ ਟ੍ਰੀਟਮੈਂਟ ਹੋਏਗਾ ਸਰ ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ ਕਲਪ੍ਰਿਤ ਕੋ ਨੇ ਜਿਹੜਾ ਪ੍ਰਿੰਸ ਨੇ ਕੀ ਪੜਾਇਆ ਗਿਆ ਸੀਗਾ ਕੀ ਹੋਇਆ ਸੀ ਸਰ ਦੇਖੋ ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ ਦੋਨਾਂ ਦੇ ਵਿੱਚ ਦਵੈਤ ਹੈ ਡਾਈਕੋਟਮੀ ਹੈ ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲਾਂ ਹੋਇਆ ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵਾਧਦੀ ਵਾਧਦੀ ਦੀ ਇੱਥੋਂ ਤੱਕ ਪਹੁੰਚੀ ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਪਾਨ ਕੀਤੀ ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ ਅਕਿਊਟ ਲਾਅ ਐਂਡ ਆਰਡਰ ਦੀ ਸਿਚੁਏਸ਼ਨ ਨੂੰ ਹੈਂਡਲ ਕਰਨ ਵਾਸਤੇ ਜੜੀ ਪੁਲਿਸ ਰਿਕੁਇਜ਼ੀਸ਼ਨ ਕੀਤੀ ਗਈ ਸੀ ਜੇਲਸ ਡਿਪਾਰਟਮੈਂਟ ਵੱਲੋਂ ਉਹਨਾਂ ਪੁਲਿਸ ਨੇ ਔਰ ਬਰੇ ਸੁਚਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ ਯੂਜ਼ ਕਰਕੇ ਕੁ ਕੀਤਾ ਆ ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ ਟੀਮ ਦੀ ਤੇ ਜੋ ਇਨਵਿਟਸ ਕਹ ਰਹੇ ਨੇ ਉਹਨਾਂ ਚ ਵੇਰੀਏਸ਼ਨ ਹੈ ਮੈਂ ਸ਼ਾਮ ਨੂੰ ਆਇਆ ਉਹਨਾਂ ਦੇ ਕੋਲ ਅੰਦਰ ਜਾ ਕੇ ਕੱਲਿਆਂ ਸਿਵਲ ਡਰੈਸ 'ਚ ਸੀਗਾ ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਹਾਂ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਅਲਟੀਮੇਟਲੀ ਯੂਨੀਨਿਮਸਲੀ ਵੀ ਹੈਵ ਡਿਸਾਈਡਡ ਸੀਨੀਅਰ ਆਫਸਰਸ ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰਲ ਇਨਕੁਆਰੀ ਕਰਨਗੇ ਜੋ ਜਿੱਥੋਂ ਗੱਲ ਸ਼ੁਰੂ ਹੋਈ ਉਸ ਤੋਂ ਇਲਾਵਾ ਜੋ ਕੋਈ ਵਧਿਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਵਰਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ ਇਹ ਸਮੇਂਬੱਧ ਅਨੁਸਾਰ ਉਸ ਮੈਜਿਸਟਰਲ ਇਨਕੁਆਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ ਦੇਖੋ ਦੇਖੋ ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ ਸਾਡੇ ਮੁਲਾਜ਼ਮ ਵੀ 4-5 ਜ਼ਖਮੀ ਹੋਏ ਨੇ ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਆ ਜਿਹੜੇ ਇਨਮੇਟ ਜ਼ਖਮੀ ਹੋਏ ਨੇ ਤੁਹਾਨੂੰ ਮੈਂ ਪਹਿਲਾਂ ਦੱਸਿਆ ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ ਕ੍ਰੋਨਿਕ ਡਿਜ਼ੀਜ਼ ਵਾਲੇ ਅੰਦਰ ਨੇ ਇਨਮੇਟਸ ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜ਼ੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ 3 ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰ ਦੇਣਗੇ। ਅੰਦਰ ਸਾਹਿਬ ਧੁਆ ਤਾਂ ਬੜਾ ਦਿੱਖ ਰਿਹਾ। ਦੇਖੋ ਬਿਲਕੁਲ ਜਿਹੜਾ ਤੁਸੀਂ ਧੁਆ ਦੇਖ ਰਹੇ ਹੋ ਜੇ ਧੁਆ ਨਿਕਲੇ ਆ ਕੁਛ ਧੁਆ ਹੋਇਆ ਗਿਆ ਦਾ ਮਤਲਬ ਕੁਛ ਹੋਇਆ ਦੇ ਧੁਆ ਨਿਕਲੇ ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਝ ਮੈਂ ਵਾਚਿਆ ਆ। ਮੈਂ ਆਪ ਨਾਲ ਜਾ ਕੇ ਸਾਰਾ ਕੁਝ ਦੇਖਿਆ ਆ। ਸਾਡੀ ਟੀਮ ਸਾਰੀ ਨੇ ਦੇਖਿਆ ਆ। ਮੈਂ ਮੈਨੂੰ ਪਤਾ ਹੈ ਕੁਝ ਕੀ ਹੋਇਆ ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਰੀ ਦੇ ਵਿੱਚ ਆਉਣਗੀਆਂ ਉਸ ਇਨਕੁਆਰੀ ਦੀ ਬਰੀਫਿੰਗ ਜਿਹੜੀ ਕੰਪੋਨੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ ਉਹ ਕਰਨਗੇ ਔਰ ਉਹ ਤੇ ਉਹਨਾਂ ਦੇ ਖਲ ਖਾਫ ਕਾਰਵਾਈ ਹੋਏਗੀ ਚਾਹੇ ਉਹ ਗਲਤੀ ਪਾਈ ਜਾਣਗੇ ਚਾਹੇ ਸਾਡੇ ਮੁਲਾਜ਼ਮ ਨੇ ਚਾਹੇ ਦੂਸਰੀ ਤਰਫੋਂ ਕੋਈ ਬਦੀ ਕੀ ਹੋਈ ਆ ਉਹ ਇਨਕੁਆਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ ਸਰ ਕੁਝ ਕੁਆਲਿਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀ ਕਿ ਪ੍ਰੈਜ਼ੀਡੈਂਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਮੈਂ ਦੇਖੋ ਦੇਖੋ ਮੈਂ ਦੱਸਦਾ ਜਦੋਂ ਤੁਸੀਂ ਕਰਾਊਡ ਚ ਬੈਠ ਕੇ ਇਨਵਿਟਸ ਉਹਨਾਂ ਦੀਆਂ ਕੋਸ਼ ਗੱਲਾਂ ਨੇ ਜੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ ਠੀਕ ਹੈ ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ ਉਸ ਕਲਚਰ ਤੇ ਬੋਲ ਪਾਣੀ ਦੇ ਮਸਲੇ ਤੇ ਜੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ ਮੈਂ ਪਹਿਲਾਂ ਤੁਹਾਡੇ ਧਿਆਨ ਚ ਲੈਂਦਾ ਆਈ ਐਮ ਵੈਰੀ ਹੈਪੀ ਕਿ ਸੁਬਡੰਡ ਜੇਲ ਗੁਰਦਾਸਪੁਰ ਉਹਨਾਂ ਤੇ ਸਾਰਿਆਂ ਨੂੰ ਇਤਬਾਰ ਆ ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ ਆਈ ਜੀ ਏ ਡੀ ਜੀ ਪ੍ਰिजन ਆਈ ਜੀ ਪ੍ਰੈਜ਼ੈਂਸ ਵੀ ਉੱਥੇ ਸੀਗੇ ਸੁਬਡੰਡ ਜੇਲ ਆਪਣੀ ਜੇਰ ਨਿਗਰਾਨੀ ਜਿਹੜਾ ਕੋਰਸ ਕਰੈਕਸ਼ਨ ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਉਹਨੂੰ ਵੀ ਦੁਰਸ਼ਤ ਕਰਨਗੇ ਸਰ ਇਹ ਇਨਮੇਂਟਸ ਦੀ ਆਪਰੇ ਵਿੱਚ ਕੋਈ ਤਫਸਿਲ ਸੀ ਕਿ ਜੇ ਜੇਲ ਅਥਾਰਟਿਜ਼ ਦੇ ਨਾਲ ਸੀ ਉਹਨਾਂ ਦੇ ਜੋ ਅਜੇ ਤੱਕ ਸਰੇਦਸਤ ਸਾਹਮਣੇ ਆਉਂਦਾ ਆ ਜੀ ਕਿ ਇਨਮੇਂਟਸ ਦੀ ਆਪਸੀ ਤਸਲ ਡਾਰਡਰ ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ ਇਨਮੇਂਟਸ ਦੇ ਕੁਝ ਗ੍ਰਿਵਾਂਸਸ ਹੈਗੇ ਆ ਕੁਛ ਉਹਨਾਂ ਦੀਆਂ ਗ੍ਰਿਵਾਂਸਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀਏ डीसी साहब ਤੇ एडीजी साहब ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ ਜੋ ਉਹਨਾਂ ਦੀ ਗ੍ਰਿਵਾਂਸਿਸ ਹੈ ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ डीसी साहब ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ ਕਿਉਂਕਿ ਗ੍ਰਿਵਾਂਸ ਜਿਹੜੀ ਹੈ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ ਜਿਹੜੀ ਸਹੀ ਹੋਏਗੀ ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਏਗੀ ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਮੇਰੀ ਪੂਰੀ ਪੂਰੀ ਗੱਲ ਹੋ ਲੈਣ ਦਿਓ ਤੇ ਕੁਝ ਹੋਰ ਨੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟ੍ਰੀਟਮੈਂਟ ਦਾ ਹੈ ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟ੍ਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ ਤੇ ਤੁਸੀਂ ਕੀ ਕਹਿ ਰਹੇ ਸੀਗੇ ਜਿਵੇਂ ਬਰਕਸੋਦਾਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜੋਂ ਉਹ ਕੀ ਕਰ ਪਾਈਏ ਹਾਂ ਜਿਹੜਾ ਲਾ ਐਂਡ ਆਰਡਰ ਦਾ ਪੁਆਇੰਟ ਹੈ ਤੇ ਲੀਗਲ ਐਕਸ਼ਨ ਹੈ ਉਹ ਪੁਲਿਸ ਦਾ ਹੁੰਦਾ ਹੈ ਸਾਰਿਆਂ ਨੂੰ ਪਤਾ ਹੀ ਹੋਏਗਾ ਕਿ ਪ੍ਰिजन ਡਿਪਾਰਟਮੈਂਟ ਐਂਡ ਪੁਲਿਸ ਡਿਪਾਰਟਮੈਂਟ ਦੋਨੋਂ ਅਲੱਗ-ਅਲੱਗ ਹੈਗੇ ਤੇ ਮੈਂ ਜਿਹੜਾ ਹੈ ਹੈਡ ਆਫ ਪ੍ਰिजनਸ ਹੈਗਾ ਸੜ ਜਿਹੜੀ ਗੋਲੀ ਵਗੈਰਾ ਚਲਾਈਗੀ ਉਹ ਕੰਟਰੋਲ ਕਰਨਾ ਸੇ ਅੰਦਰੋਂ ਵੀ ਅੱਗੇ ਵੀ ਪੁਲਿਸ ਕਰਦੀ ਹੈ ਉਹਨਾਂ ਤੋਂ ਕਿਉਂਕਿ ਕੇਟੀਜੀ ਲਾ ਐਂਡ ਆਰਡਰ ਵਿਲ ਬੀ ਏਬਲ ਟੂ ਕਮੈਂਟ ਔਨ ਥੈਟ ਠੀਕ ਹੈ ਸਾਡਾ ਜਿਹੜਾ ਪ੍ਰिजनਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ ਤੇ ਜੋ ਪ੍ਰिजन ਨੇ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਸ ਐ ਅਸੀਂ ਉਹਨਾਂ ਨੂੰ ਹੈਂਡਲ ਕਰ ਰਹੇ ਹਾਂ ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ ਲੋਨਤ ਜਿਹੜੀ ਆਹ ਉਹ ਸੁਪਰਡੈਂਟ ਲੈਵਲ ਤੇ ਹੈ ਦੋਸ਼ੀ ਕੌਣ ਦੋਸ਼ੀ ਕੌਣ ਇਸ ਪਰ ਦਾ ਮਤਲਬ ਦੋਸ਼ੀ ਕੈਦੀ ਸੀ ਕਿ ਜਾਂ ਮੈਂ ਤਾਂ ਆਪਣੇ ਵਿਵਾਦ ਮਲਾਜਾ ਇਨਕੁਆਇਰੀ ਦਾ ਮੈਟਰ ਹੈ ਸਿਚੁਏਸ਼ਨ ਸਰਕੰਸਟੈਂਸ ਅੰਡਰ ਕੰਟਰੋਲ ਹੈ ਹਾਂ ਬਿਲਕੁਲ ਠੀਕ ਹੈ ਅੰਦਰ ਜੋ ਉਹਨਾਂ ਨੇ ਕੁਝ ਪੰਤੂਰ ਕੀਤੀ ਹੈ ਤਾਂ ਰੀਅਲਾਈਨਮੈਂਟ ਰੀਅਡਜਸਟਮੈਂਟ ਕਰ ਰਹੇ ਹਨ ਸੁਪਰਡੈਂਟ ਸਾਹਿਬ ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ ਤੇ ਫਿਰ ਵੀ ਉਹ ਖੁਦ ਵੀ ਨਾਲ ਐਸਟੀਐਮ ਸਾਹਿਬ ਨੂੰ ਅਸਿਸਟ ਕਰ ਰਹੇ ਸਭ ਕੁਝ ਠੀਕ ਸੀ ਸਭ ਕੁਝ ਹਾਂ ਕਿਉਂਕਿ ਉਹ ਤਿੰਨ ਦਿਨ ਤੋਂ ਟ੍ਰੇਨਿੰਗ ਤੇ ਸੀਗੇ ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ ਤੇ ਇਹਨਾਂ ਦਾ ਇੱਕ ਦੋ ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ ਜਿਸ ਕਰਕੇ ਆ ਜੈਜੀਟੇਟ ਹੋ ਕੇ ਉਹਨਾਂ ਨੇ ਲੱਗਦੀ ਸੀ ਤੁਹਾਡੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ ਨਹੀਂ ਉਹ ਐਸਾ ਨੁਕਸਾਨ ਨਹੀਂ ਹੋਇਆ ਜਿਹੜੇ ਜਿਹੜੇ ਦੂਜੇ ਐਡੀਸ਼ਨ ਸੀ ਉਹਨਾਂ ਕੋ ਹੈਂਡਲ ਨਹੀਂ ਕਰ ਪਾਏ ਮਤਲਬ ਸਿਚੁਏਸ਼ਨ ਨੂੰ ਇਸ ਦਾ ਮਤਲਬ ਤਾਂ ਕਿਉਂਕਿ ਉਹਨਾਂ ਰੀਅਲ ਸਪਰਿੰਟ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਇਹ ਸਾਰੇ ਇਹ ਜਿਹੜੇ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ ਇਹ ਮੈਜਿਸਟ੍ਰੇਟਲ ਇਨਕੁਆਇਰੀ ਚਾਹਾਂਗੇ ਤੇ ਅੰਦਰ ਜਬ ਹੋੜਾ ਗਈ ਠੀਕ ਹੈ